ਗੁਰੂਆਂ ਦੀ ਲਾਡਲੀ ਫੌਜ Nihang Singh ਪਹੁੰਚ ਗਏ ਜਲੰਧਰ ਕੁੱਲੜ ਪੀਜ਼ੇ ਦੀ ਦੁਕਾਨ ਤੇ। ਵੇਖੋ ਪੂਰੀ ਵੀਡੀਓ।
ਰਮਨਦੀਪ ਸਿੰਘ ਮੰਗੂ ਮਠ। ਇਸ ਟਾਈਮ ਮੈਂ ਹੁੱਲੜ ਪੀਜ਼ੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ, ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ, ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ, ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਇਹ ਦੁਨੀਆ ਬੜੀ, ਇਹਨੇ ਸਾਰੀ ਦੁਨੀਆ ਨੂੰ ਕਹਿ ਦਿੱਤਾ। ਮੈਂ ਹੁਣ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ, ਇਹਨੇ ਉਹਨਾਂ ਨੂੰ ਵੀ ਕਿਹਾ, ਤੇ ਆਪਣਾ ਜਿਹੜਾ ਇਹ ਆ ਸੰਸਾਰ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਮਤਲਬ ਸਾਰਿਆਂ ਨੂੰ ਇਹਨੇ ਕਹਿ ਦਿੱਤਾ ਇਹ ਦੁਨੀਆ ਬੜੀ ਆ ਜਾਂਦੇ ਨੇ। ਤੇ ਮੈਂ ਇੱਕ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਆ ਵੀ ਦੁਨੀਆ ਬੜੀ, ਕੰਮ ਕਿੱਦਾਂ ਦੇ ਕਰ ਰਿਹਾ ਆ, ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਸ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫੇਰ ਤੂੰ ਕਹਿ ਦਿੱਤਾ ਵੀ ਦੁਨੀਆ ਬੜੀ ਇਹ। ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ, ਤੇ ਅਸੀਂ ਇੱਥੇ ਹੀ ਬੈਠੇ ਆ ਜਦ ਤੱਕ ਉਹ ਆਉਂਦਾ ਨਹੀਂ ਆ। ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਸਪਸ਼ਟੀਕਰਨ ਲੈ ਕੇ, ਉਹਦੀ ਪੁੱਛਣਾ ਵੀ ਉਹਦੀ ਮਾਨਸਾ ਕੀ ਆ, ਉਹ ਚਾਹੁੰਦਾ ਕੀ ਆ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡੀ ਕੁੱਲੜ ਪੀਜ਼ੇ ਨਾਲ ਕੋਈ ਫੋਨ ਤੇ ਗੱਲਬਾਤ ਜਾਂ ਮਿਲੇ ਹੋਣ ਤੁਹਾਨੂੰ?
ਨਹੀਂ, ਮੇਰੀ ਇਹਨਾਂ ਦੇ ਜਿਹੜਾ ਸਟਾਫ ਆ, ਸਟਾਫ ਦੇ ਨਾਲ ਗੱਲਬਾਤ ਹੋਈ ਆ। ਸਟਾਫ ਨੂੰ ਮੈਂ ਕਿਹਾ, ਮੈਂ ਕਿਹਾ ਵੀ ਉਹਨਾਂ ਦਾ ਨੰਬਰ ਦਿਓ, ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ। ਨੰਬਰ ਇਹਨਾਂ ਦੇ ਕੋਲ ਹੁੰਦੇ ਆ, ਇਹਨਾਂ ਨੂੰ ਐ ਵੀ ਇਹ Nihang Singh ਆਏ ਨੇ, ਚਲ ਜਾਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ, ਠੀਕ ਹੈ ਨਾ? ਕਿਉਂਕਿ ਇਹ ਵਾਇਰਲ ਬੰਦਾ ਆ, ਇਹਨੇ ਜਿਹੜਾ ਮੈਸੇਜ ਗਿਆ ਆ ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਆ, ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਸ਼ਬਦ ਕਿਉਂ ਲਏ, ਇਹ ਕਿਉਂ ਬੋਲਿਆ ਤੂੰ?
ਬਾਬਾ ਜੀ, ਪਹਿਲੇ ਵੀ ਦੀ ਵੀਡੀਓ ਵਾਇਰਲ, ਦੁਨੀਆ ਨੂੰ ਹੱਥ ਜੋੜਦੇ ਪਏ, ਲੋਕਾਂ ਨੂੰ ਕਹਿ ਰਹੇ ਸੀਗੇ ਕਿ ਵੀਡੀਓ ਡਿਲੀਟ ਕਰ ਦਿਓ, ਹੁਣ ਫਿਰ ਇਸ ਤਰ੍ਹਾਂ ਦਾ?
ਬਿਲਕੁਲ, ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ। ਇਹ ਬਿਗ ਬੌਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ, ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕ ਆ, ਵੀ ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹਨੂੰ ਸਰਦਾਰ ਕਹਿੰਦੇ।
ਚਲੋ ਬਾਬਾ ਜੀ, ਇਸੇ ਤਰ੍ਹਾਂ ਤੁਸੀਂ ਨੇ ਦੁਕਾਨ ਤੇ ਬੈਠੇ ਰਹੋਗੇ ਜਿੰਨੇ ਦੇਰ ਮਿਲਦੇ ਨਹੀਂ ਤੁਹਾਨੂੰ?
ਨਹੀਂ, ਬੈਠੇ ਕੀ ਰਹੋਗੇ, ਅਸੀਂ ਘੰਟਾ ਦੋ ਉਡੀਕਾਂਗੇ, ਉਸ ਤੋਂ ਬਾਅਦ ਅਸੀਂ ਅੱਗ ਲਾ ਦੇਣੀ ਦੁਕਾਨ ਨੂੰ। ਜੇ ਬੜੀ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਇੱਥੇ ਵਿਹਲੇ ਥੋੜ੍ਹਾ। ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ?
ਬਾਬਾ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਸਾਨੂੰ ਲੋਕਾਂ ਨੇ ਪਾਈ ਆ ਵੀਡੀਓ, ਸਾਨੂੰ ਲੋਕਾਂ ਨੇ।
ਉਹਨਾਂ ਦੇ ਫੋਨ ਨਾਲ ਗੱਲ?
ਨਹੀਂ, ਉਹਨਾਂ ਦੇ ਨਾਲ ਕੋਈ ਗੱਲ ਨਹੀਂ, ਉਹਨਾਂ ਦੇ ਸਟਾਫ ਜਿਹੜੀ ਉਹਨਾਂ ਦੀ ਦੁਕਾਨ ਹੈ ਥੱਲੇ, ਜੈਪੁਰ ਗਏ ਆ। ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸੀ, ਤੁਹਾਡੀ ਕੀ ਕਹਿੰਦੀ, ਤੁਸੀਂ ਕਿਉਂ ਪਾਈ ਹੈ ਇਹ, ਕਿਹੜੀ ਦੁਨੀਆ ਨੂੰ ਕਿਹਾ ਤੁਸੀਂ, ਕਿਹੜੀ ਦੁਨੀਆ ਦੀ ਗੱਲ ਕੀਤੀ ਆ ਤੁਸੀਂ?
ਠੀਕ ਆ ਨਾ, ਵੀ ਤੁਸੀਂ ਕਿਹਨਾਂ ਨੂੰ ਕਿਹਾ? ਹਾਂਜੀ।
ਓਕੇ।
ਇਸ ਬੰਦੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ, ਠੀਕ ਆ। ਉਹ ਸਾਨੂੰ ਇੰਨਾ ਅਸੀਂ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਵੀ ਇਹਨੇ ਇੰਨੀ ਕੁ ਬੇਇੱਜ਼ਤੀ ਸਾਡੀ ਕਰਾਈ। ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ, ਹੁਣ ਇਹਦੇ ਤੁਸੀਂ ਬਿਆਨ ਸੁਣ ਹੀ ਲਿਆ ਆ, ਇਹਨੇ ਸਾਰੀ ਦੁਨੀਆ ਨੂੰ ਕਹਿਤਾ ਇਹ ਦੁਨੀਆ ਬੜੀ ਵੱਡੀ ਗੱਲ ਇਹਨੇ ਕਹੀ ਆ ਵੀ ਕੰਮ ਹਰਕਤਾਂ ਤੂੰ ਕਰ ਰਿਹਾ ਆ, ਸਰਦਾਰਾਂ ਦੇ ਨਾਂ ਦੇ ਉੱਤੇ ਤੂੰ ਕਲੰਕ ਆ, ਤੂੰ ਕੋਈ ਸਰਦਾਰ ਨਹੀਂ ਆ, ਬਿਗ ਬੋਸ ਜਾਣ ਦੇ ਕਰਕੇ ਤੂੰ ਇਹ ਸਾਰਾ ਆਪਣਾ ਖੇਡ ਰਚਾਇਆ ਆ। ਤੇਰੀ ਦੁਕਾਨ ਤੇ ਸ਼ੋਪ ਦੇ ਬਾਹਰ ਖੜੇ ਆ, ਤੇਰੀ ਸ਼ੋਪ ਬੰਦ ਕਰਾ ਦਾਂਗੇ, ਮਾਫੀ ਮੰਗ ਲਾ। ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਉਣੀ ਹੈਗੀ, ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ, ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ, ਕੀ ਕਹਿ ਰਹੇ ਆ ਆਪਾਂ, ਕੀ ਮੈਸੇਜ ਦੇ ਰਹੇ ਆ? ਤੇ ਸਾਰਿਆਂ ਨੂੰ ਕਹਿ ਰਿਹਾ, ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਆ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਆ ਗਏ ਆ।
ਤੇ ਹੁਣ ਬਾਬਾ ਜੀ ਤੁਸੀਂ ਇੱਥੇ ਪਹੁੰਚੇ ਹੋ, ਮਿਲੇ ਤੁਹਾਨੂੰ?
ਉਹ ਮਿਲੇ ਹੀ ਨਹੀਂ ਉਹਨਾਂ ਨੂੰ। ਜਿਹੜੇ ਸਟਾਫ ਆ ਉਹਨੂੰ ਕਿਹਾ ਵੀ ਨੰਬਰ ਦੇ ਵੀ ਅਸੀਂ ਕੋਈ ਐਕਸ਼ਨ ਕਰ ਦਾਂਗੇ, ਮੈਂ ਅੱਧੇ ਘੰਟੇ ਦਾ ਟਾਈਮ ਦੇਣਾ, ਆਪਣਾ ਘੰਟਾ ਟਾਈਮ ਹੈਗਾ ਉਹਨਾਂ ਦੇ ਕੋਲੋਂ ਦੀ ਦੇ ਦੇਣ, ਠੀਕ ਹੈ, ਨਹੀਂ ਤਾਂ ਮੈਂ ਫੇਰ ਉਹ ਐਕਸ਼ਨ ਕਰ ਦਾਂਗਾ, ਫੇਰ ਆਪਣੇ ਆਪ ਹੀ ਸਾਰੇ ਭੱਜੇ ਆਉਣਗੇ।
ਨੰਬਰ ਬੰਦ ਆ ਰਿਹਾ ਜਿਹੜਾ ਜੱਥਾ, ਨੰਬਰ ਤੇ ਟਰਾਈ ਕਰਦੇ, ਨੰਬਰ ਬੰਦ ਆ ਰਿਹਾ।
ਹਾਂ, ਫੇਰ
ਜਿਸ ਤਰ੍ਹਾਂ ਵੀਡੀਓ 'ਚ
ਤੇ
ਆਪਣੇ ਆਪ ਹੀ ਭੱਜੇ ਆਉਣਗੇ।
ਅਪਸ਼ਬਦ ਬੋਲੇ ਗਏ ਆ,
ਹਾਂ, ਵੀਡੀਓ ਦੇ ਵਿੱਚ ਅਪਸ਼ਬਦ ਬੋਲੇ ਗਏ ਆ।
ਹੈਂ, ਹਾਂ ਬੋਲੇ, ਹਾਂ ਬਿਲਕੁਲ।
ਗਾਲ ਤਾਂ ਕੱਢੀ ਜਾ, ਤੇ ਉਹ ਵੀਡੀਓ ਡਿਲੀਟ ਕਰਾਉਣ ਲਈ ਵੀ ਕਿਹਾ ਜਾ ਰਿਹਾ।
ਮੈਂ ਉਹੀ ਕਹਿੰਦਾ ਉਹਨੂੰ ਡਿਲੀਟ ਕਰਾਉਣ ਉਹਨੂੰ।
ਬਿਲਕੁਲ ਜੀ, ਵੀਡੀਓ ਡਿਲੀਟ ਕਰਾ ਲਈ।
ਇਹ ਕੀ ਸ਼ਬਦ ਬੋਲਦੇ ਪਏ ਵੀ ਤੁਸੀਂ, ਕੀ ਪਬਲਿਸਿਟੀ ਯਾਰ, ਤੁਸੀਂ ਕੋਈ ਸ਼ਰਮ ਕਰ ਲਓ, ਤੁਸੀਂ ਸਰਦਾਰ ਬੰਦੇ ਹੋ। ਪਹਿਲਾਂ ਤੁਹਾਨੂੰ ਤੁਸੀਂ ਪਹਿਲਾਂ ਸਰਦਾਰਾਂ ਦੀ ਬਦਨਾਮੀ ਕਰਾਤੀ, ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ, ਸਾਰੀ ਦੁਨੀਆ ਨੂੰ ਕਹਿ ਰਹੇ ਹੋ। ਮੈਂ ਤਾਂ ਹੈਰਾਨ ਹੈ ਵੀ ਹੁਣ ਉਹ ਇੱਥੇ ਮੈਨੂੰ ਮਿਲਿਆ ਨਹੀਂ ਹੈ, ਕਹਿੰਦੇ ਜੈਪੁਰ ਗਿਆ ਆ। ਤੇ ਮੈਂ ਕਹਿੰਦਾ ਵੀ ਕੋਈ ਵੀ ਇਦਾਂ ਦੀ ਦੁਕਾਨ ਨਹੀਂ, ਕੋਈ ਵੀ ਇਦਾਂ ਦਾ ਸਟਾਫ ਨਹੀਂ, ਕੋਈ ਵੀ ਇਦਾਂ ਦੀ ਲੋਕੇਸ਼ਨ ਨਹੀਂ ਹੁੰਦੀ ਹੈਗੀ ਵੀ ਜਿਹੜਾ ਕਿ ਦੁਕਾਨ ਦੇ ਉੱਤੋਂ ਪਿੱਛੋਂ ਨੈਟਵਰਕ ਨਾ ਹੋਵੇ। ਹਰੇਕ ਦੀ ਪਿੱਛੇ ਲੋਕੇਸ਼ਨ ਹੁੰਦੀ ਆ। ਇਹ ਸਟਾਫ ਨੂੰ ਸਾਰਾ ਪਤਾ ਹੈ, ਉਹਨਾਂ ਨੂੰ ਐ ਆ ਵੀ ਇਹ ਬਾਬੇ ਆਏ ਆ, ਚੱਲ ਜਾਣਗੇ। ਅਸੀਂ ਉੱਦਾਂ ਜਾਣ ਵਾਲੇ ਹੈ ਨਹੀਂ, ਅਸੀਂ ਦਰੀ ਵਿਛਾ ਕੇ ਬੈਠਣ ਲੱਗੇ ਇੱਥੇ। ਹਾਂਜੀ।
ਲੋ ਦੋਸਤੋ, ਤੁਹਾਨੂੰ ਵੱਡੀਆਂ ਤਸਵੀਰਾਂ ਦਿਖਾਉਣ ਦਾ ਜੀ।
ਅੱਜ ਬਾਕੀ ਚੈਨਲਾਂ ਰਾਹੀਂ ਸੁਨੇਹਾ ਅਸੀਂ ਗਾਇਕਾਂ ਨੂੰ ਦੇਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ ਗਾ ਰਹੇ ਆ, ਗੰਦੇ ਮੰਦੇ ਗਾਣੇ ਗਾ ਰਹੇ ਆ, ਉਹ ਬੰਦ ਹੋ ਜਾਓ, ਬਾਜ ਆ ਜਾਓ। ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ। ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ। ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ, ਹੌਸਲਾ ਦੇ ਗਏ ਚੰਗੀ ਤਰ੍ਹਾਂ ਕਿ ਗੁਰਮੁਖਾ ਕੋਈ ਨਹੀਂ, ਜੋ ਲੰਘ ਗਿਆ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਧਿਆਨ ਰੱਖਣਾ। ਪਰ ਇਹ ਤਾਂ ਬਹੁਤ ਹੀ ਜ਼ਿਆਦਾ, ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ, ਸਾਡੇ ਦਾੜਾ ਪ੍ਰਕਾਸ਼ ਆ, ਫਿਰ ਤਾਂ ਲੰਡੀ ਪੁੱਚੀ ਗਾਣਿਆਂ ਤੇ ਵੀਡੀਓ ਪਾਉਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਦਸਤਾਰ ਆ ਸਿਰ ਦੇ ਉੱਤੇ, ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਆ। ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ, ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ, ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ, ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ। ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ, ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਪਾਈ, ਉਹਨਾਂ ਨੇ ਪਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ, ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ, ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ, ਤੁਸੀਂ ਜਾ ਕੇ ਗਲਤ ਕੀਤਾ। ਅੱਜ ਵੀ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ, ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ, ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ, ਪਰ ਅਸੀਂ ਕਿਹਾ ਨਹੀਂ, ਸਾਡਾ ਫਰਜ਼ ਸੀ ਹੌਸਲਾ ਦੇਣਾ, ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੀ ਜੋ ਮਰਜ਼ੀ ਕਰੋ ਬਾਅਦ ਚੋਂ ਵੀ ਅਸੀਂ ਤੁਹਾਡੇ ਨਾਲ ਆ। ਨਹੀਂ, ਗਲਤ ਕੰਮ ਦੇ ਅਸੀਂ ਨਾਲ ਨਹੀਂ। ਜੇ ਕੋਈ ਡਿੱਗਦਾ ਉਹਨੂੰ ਅਸੀਂ ਚੱਕਦੇ ਹਾਂ, ਜੇ ਕੋਈ ਸਿਰ ਤੇ ਹੀ ਚੜ੍ਹਨ ਨੂੰ ਕਰੇ ਉਹਨੂੰ ਫਿਰ ਘੁਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਉਂਦਾ।
ਤੇ ਜੇ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੀ ਗਈ ਤਾਂ ਅਗਲੀ ਕਾਰਵਾਈ?
ਫਿਰ ਨਾ ਮੰਗੀ ਗਈ ਫਿਰ ਛਿੱਤਰ ਤਾਂ ਹੈ ਹੀ ਹੈ, ਹਨਾ।
ਉਹ ਖਾਲਸਾ ਮੰਗਾ ਸਕਦਾ, ਖਾਲਸਾ ਤੇ ਬੈਠਿਆ ਜੇ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ।
ਮੈਂ ਤੇ ਵੱਡੇ ਵੱਡਿਆਂ ਤੋਂ ਖਾਲਸਿਆਂ ਨੇ ਮਾਫੀਆਂ ਮੰਗਾਤੀਆਂ।
ਜਦੋਂ ਰੋਡ ਹੋਇਆ ਨਾ 2 ਮਿੰਟ ਜਾਮ, ਦੁਕਾਨ ਹੋਈ ਬੰਦ, ਉਹਨਾਂ ਦੀਆਂ ਨਿਕਲ ਗਈਆਂ ਚੀਕਾਂ। ਸਾਡੇ ਸਿੱਖ ਧਰਮ ਤੇ ਅੱਗੇ ਬਦਨਾਮ ਕੀਤਾ ਜਾ ਰਿਹਾ। ਸਾਡੇ ਸਿੱਖ ਧਰਮ ਦੇ ਵੀ ਆਗੂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਵੱਡੇ ਵੱਡੇ ਮਸਲਿਆਂ 'ਤੇ ਆ ਕੇ ਮੀਟਿੰਗਾਂ ਕਰ ਲੈਂਦੇ ਆ, ਵੱਡੇ ਵੱਡੇ ਢਿੱਡ ਕੱਢ ਕੇ ਬਹਿ ਜਾਂਦੇ ਆ, ਵੱਡੇ ਵੱਡੇ ਸ੍ਰੀ ਸਭਾ ਪੜ੍ਹ ਲੈਂਦੇ ਆ।
ਇੱਕ ਚੱਦਰ ਮੰਗਾ ਦਿਓ ਗੁਰੂ ਘਰੋਂ, ਦਰੀ ਮੰਗਾ ਲਓ, ਦਰੀ ਵਿਛਾਉਣੀ ਆ ਦਰੀ।
ਇਹੋ ਜਿਹੇ ਮੁੱਦੇ ਕਿਹਨਾਂ ਨੇ ਸੰਭਾਲਣੇ ਆ? ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ, ਉਹਨਾਂ ਨਾਲ ਤੁਰਨ ਨੂੰ ਤਿਆਰ ਨਹੀਂ ਹੁੰਦੇ। ਜੇ ਸਾਡੀ ਸਰਮੌਰ ਸੰਸਥਾ ਹੀ ਕਾਇ ਜੋਗੀ ਹੋਵੇ ਨਾ, ਸਤਿਕਾਰਯੋਗ ਅਕਾਲ ਤਖਤ ਸਾਹਿਬ ਮੈਂ ਨਮਸਤਾ ਕਰਦੇ ਉੱਥੇ, ਪਰ ਇਹ ਬਾਦਲ ਦਲ ਦੀਆਂ ਜੇਬਾਂ ਚੋਂ ਜਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ। ਜੇ ਉਹ ਸਾਡੇ ਕਿਤੇ ਸਿੰਘਾਂ ਚੋਂ ਕੋਈ ਖਾਲਸੇ ਚੋਂ ਇੱਕ ਵੀ ਬਹਿ ਜਾਏ ਨਾ, ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨਮਾਈ ਕਿੱਦਾਂ ਹੁੰਦੀ ਆ। ਪਰ ਇਹਨਾਂ ਨੇ ਗਦਰ ਗੰਦ ਪਾਤਾ, ਤਾਂ ਹੀ ਇਹੋ ਜਿਹੇ ਸੂਲਾਂ ਉੱਠਦੀਆਂ ਨੇ ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬਣੇ ਆ ਨਾ, ਉਹ ਖਾਲਸੇ ਨੂੰ ਆਉਂਦੇ ਆ। ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਦੀ ਹੁਣ ਤੱਕ ਪਰਵਾਹ ਕੀਤੀ, ਹੁਣ ਨਹੀਂ ਅਸੀਂ ਪਰਵਾਹ ਕਰਦੇ ਉੱਤੇ ਵਾਲਿਆਂ ਦੀ।
ਬਾਬਾ ਜੀ, ਗਾਇਕਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ
ਹਾਂਜੀ,
ਬਿਲਕੁਲ ਬਿਲਕੁਲ ਜੀ,
ਗਾਇਕਾਰਾਂ ਤੇ ਜਿਹੜੇ ਗਾਉਂਦੇ ਆ ਇਦਾਂ ਦੇ
ਬਿਲਕੁਲ ਬਿਲਕੁਲ
ਜਿਹੜਾ ਵੀ
ਗਾਣੇ।
ਬਿਲਕੁਲ, ਜਿਹੜਾ ਵੀ ਰੌਂਗ ਚੱਲਦਾ, ਜਿਹੜਾ
ਬੰਦਾ ਰੋਂਗ ਚੱਲਦਾ ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ
ਤੇ ਬਾਬਾ ਜੀ,
ਰੌਂਗ,
ਕੰਮ
ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਫੋਨ ਤੇ ਇਹਨਾਂ ਨਾਲ ਜਾਂ ਕੰਟੈਕਟ ਹੋਇਆ ਤੁਹਾਡਾ?
ਬਿਲਕੁਲ ਨਹੀਂ, ਬਿਲਕੁਲ
ਬਿਲਕੁਲ ਗੱਲਬਾਤ ਨਹੀਂ ਹੋਈ। ਸਾਨੂੰ ਬਾਹਰੋਂ ਕਾਲਾਂ ਆਈਆਂ, ਬਾਹਰੋਂ ਵੀਡੀਓ ਆਈਆਂ, ਵੇਖ ਕੇ ਮਨ ਦੁਖੀ ਹੋਇਆ।
ਫੋਨ ਆਫ ਕੀਤਾ ਹੋਇਆ ਜੀ।
ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾ ਨਾਲ ਤੇ ਦੁੱਖ ਜ਼ਾਹਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ, ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹਾਂ, ਤੁਹਾਡੇ ਨਾਲ ਖੜੇ, ਅੱਜ ਤੁਸੀਂ ਸਾਨੂੰ ਰੋਂਗ ਸ਼ਬਦ, ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ, ਤੇ ਇਹ ਮਤਲਬ ਤੁਹਾਡੇ ਲਈ ਚੰਗੀ ਗੱਲ ਨਹੀਂ। ਉਹਨਾਂ ਲੋਕਾਂ ਦੀਆਂ ਕਾਲਾਂ ਆਈਆਂ, ਦਰਦ ਲੈ ਕੇ ਅੱਜ ਇਸ ਵੀਡੀਓ ਵੇਖ ਕੇ ਪਹੁੰਚੇ ਆ।
ਤੇ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ, ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ। ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨਮਕ ਹਰਾਮੀ ਕੀਤੀ, ਸਾਡੇ ਸਾਥ ਦੇਣ ਦਾ ਗਲਤ ਪਰਿਣਾਮ ਨਿਕਲਿਆ। ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਂਦਾ ਨਹੀਂ, ਸਾਥ ਦੇਣ ਲੋਕ ਘਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਛ ਆ, ਕੁੱਤੇ ਦੀ ਪੂਛ ਹੀ ਰਹਿੰਦੀ, ਉਹ ਕਦੀ ਸਿੱਧੀ ਨਹੀਂ ਹੁੰਦੀ।
ਬਾਬਾ ਜੀ, ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕਿ ਇਹ ਇੰਨਾ ਕੁਝ ਵੀਡੀਓ ਵਾਇਰਲ ਹੋਣ ਤੋਂ ਬਾਅਦ?
ਫੀਲ ਜੇ ਹੋਈ ਹੁੰਦੀ ਤਾਂ
ਨਹੀਂ ਜੀ, ਬਿਲਕੁਲ ਨਹੀਂ,
ਫੀਲ ਹੁੰਦੀ ਤੇ ਏਦਾਂ ਦੀ ਗੱਲ ਨਹੀਂ ਕਰਦੇ।
ਫਿਰ ਵੀਡੀਓ ਪੈਣ ਦਾ ਮਤਲਬ ਹੀ ਨਹੀਂ ਸੀ, ਹਨਾ।
ਮਤਲਬ ਹੀ ਨਹੀਂ।
ਜੇ ਫੀਲ ਹੋਇਆ ਹੁੰਦਾ, ਹੁਣ ਜਿਨ੍ਹਾਂ ਨੇ ਸਾਥ ਦਿੱਤਾ, ਹਮਦਰਦੀ ਜਤਾਈ ਬਣਦੀ ਸੀ ਉਦੋਂ, ਅਸੀਂ ਵੀ ਨਾਲ ਖੜੇ ਬਣਦਾ ਸੀ ਉਦੋਂ, ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਸੀ ਸਾਰਿਆਂ ਨੂੰ ਮੈਸੇਜ ਦਿੰਦੇ ਆ, ਸੁਨੇਹਾ ਦਿੰਦੇ ਆ, ਸਾਰੇ ਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਲਾਹਣਤਾਂ ਪਾ ਕੇ ਸਮਝਾਓ।
ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ, ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਰਲ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ, ਪਰ ਇਹੋ ਜਿਹੀਆਂ ਕਰਤੂਤਾਂ ਵੇਖ ਕੇ ਮੈਂ ਗਰੰਟੀ 100% ਕਹਿ ਸਕਦਾ ਕਿ ਵੀਡੀਓ ਨਾ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਰਲ ਕੀਤੀ ਆ।
ਇੱਕ ਤੁਹਾਨੂੰ
ਇਹਦੇ ਪਿੱਛੇ ਮਕਸਦ ਕੀ ਆ ਇਹਨਾਂ ਦਾ, ਕਿੰਨੀ ਕੁ ਗਿਰੀ ਸੋਚ ਵਾ, ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਆ।
ਜਿਹੜੀ
ਬਾਬੇ, ਕਿੰਨੀ ਦੇਰ ਤੱਕ ਇੱਥੇ ਏਦਾਂ ਹੀ?
ਅੱਛਾ, ਇੱਥੇ ਹੀ ਆ ਜੀ ਆਪਣੇ ਖਾਲਸੇ ਦੀ ਪਿੱਛੇ ਤੱਕ, ਜਿੰਨਾ ਚਿਰ ਸਾਨੂੰ ਪਿੱਛੋਂ ਹੁਕਮ ਨਹੀਂ ਆਉਂਦਾ, ਜਿਨ੍ਹਾਂ ਦੇ ਬੱਧੇ ਆਏ ਆ ਵੱਡੇ ਮਹਾਂਪੁਰਖਾਂ ਦੇ ਨਹੀਂ ਆਉਂਦਾ, ਖਾਲਸਾ ਇੱਥੇ ਰਹੂਗੀ। ਜਿੰਨਾ ਚਿਰ ਕੋਈ ਸਪਸ਼ਟੀਕਰਨ ਨਹੀਂ ਆਉਂਦਾ, ਗੱਲ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੇ ਪਹਿਰੇ ਦਿੱਤੇ ਆ।
ਤੇ ਹੁਣ ਇਹਨਾਂ ਦੇ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨਾਲ ਜਾਂ ਕੁਝ?
ਸਟਾਫ ਨੇ ਗੱਲਬਾਤ ਕੀਤੀ, ਆਪ ਕੀਤੀ ਖੁਦ, ਇਹਨਾਂ ਦੀ ਮੈਡਮ ਨਾਲ ਵੀ ਹੋਈ। ਉਹ ਕਹਿੰਦੀ ਉਹ ਜੈਪੁਰ ਗਏ ਨੇ, ਉਹਨਾਂ ਕੱਲ ਨੂੰ ਆ ਜਾਣਾ ਵਾ। ਸਟਾਫ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਮੁੜ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਕਾਲ ਕਰ ਲਓ, ਨੰਬਰ ਲੈ ਲਓ। ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ, ਗੱਲ ਕਰਨ ਦਾ ਕੋਸ਼ਿਸ਼ ਕੀਤੀ, ਇਹਨਾਂ ਦਾ ਸੁੱਚ ਆਫ ਆ ਰਿਹਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਗਏ, ਸਟਾਫ ਨੇ ਦੱਸ ਦਿੱਤਾ ਹੋਇਆ। ਉਸ ਤੋਂ ਬਾਅਦ ਉਹਨੇ ਸੁੱਚ ਆਫ ਕਰ ਲਿਆ।
ਹਾਏ ਰੇ ਦੁਨੀਆ ਕੈਸੀ ਜੇ ਕਿਆ ਕਿਆ ਰੰਗ ਦਿਖਾਏ, ਦੁਨੀਆ ਬੜੀ ਭੈਣ ਕੱਢੀ
ਕਸੂਰ ਜੇ
ਦੁਨੀਆ ਦਾ ਕੀ ਕਸੂਰ ਹੈ ਇਹਦੇ ਵਿੱਚ?
ਹੋਈ ਆ। ਕੋਈ ਕਿਸੇ ਦਾ ਕੋਈ ਕਸੂਰ ਨਹੀਂ।
ਇਹ ਚ ਦੁਨੀਆ ਦਾ ਕੀ ਕਸੂਰ? ਤੁਸੀਂ ਕਸੂਰ ਕੀਤਾ ਤੇ ਤੁਸੀਂ ਕਸੂਰ ਦੀ ਸਜ਼ਾ ਭੁਗਤੀ, ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ?
ਦੇਖੋ ਜੇ ਮੰਨ ਇਹ ਤਾਂ ਇੱਕ ਅਸੀਂ ਨਮੂਨਾ ਹੀ ਦਿਖਾਇਆ ਛੋਟੀ ਜਿਹੀ, ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ।
ਕਸੂਰ ਹੁਣ ਉਹਨਾਂ ਦਾ ਕੱਢ ਰਹੇ ਆ।
ਸਾਰਿਆਂ ਨੂੰ, ਇਹਨਾਂ ਕੱਲਾ ਸਹਿਜ ਰੋੜੇ ਨੂੰ ਨਹੀਂ, ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ, ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇ ਰਹੇ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰਾਮ ਤੇ, ਆਮ ਫੇਸਬੁੱਕਾਂ ਤੇ, ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗਾਂ, ਉਹ ਬਿਲਕੁਲ ਗਲਤ ਕਰ ਰਹੀਆਂ। ਇਹੋ ਜਿਹਾ ਕੰਮ ਨਾ ਕਰੋ, ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।